ਗੁਰਦਾਸਪੁਰ ਦੇ ਨਜ਼ਦੀਕੀ ਪਿੰਡ ਚਾਵਾ ਵਿੱਚ ਸੀਵਰੇਜ ਦੀ ਸਫ਼ਾਈ ਕਰਦੇ ਸਮੇਂ ਦਿਮਾਗ ਵਿੱਚ ਗੈਸ ਚੜ੍ਹਨ ਕਾਰਨ ਤਿੰਨ ਪ੍ਰਵਾਸੀ ਮਜ਼ਦੂਰ ਬੇਹੋਸ਼ ਹੋ ਗਏ। ਪਿੰਡ ਦੇ ਲੋਕਾਂ ਨੇ ਕਿਸੇ ਤਰ੍ਹਾਂ ਉਹਨਾਂ ਨੂੰ ਸੀਵਰੇਜ ਵਿੱਚੋਂ ਬਾਹਰ ਕੱਢ ਕੇ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਦਾਖਲ ਕਰਵਾਇਆ, ਪਰ ਇਲਾਜ ਦੌਰਾਨ ਇੱਕ ਪ੍ਰਵਾਸੀ ਮਜ਼ਦੂਰ ਦੀ ਮੌਤ ਹੋ ਗਈ, ਜਦਕਿ ਇੱਕ ਹੋਰ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਸਿਵਲ ਹਸਪਤਾਲ ਵਿੱਚ ਜਾਣਕਾਰੀ ਦਿੰਦਿਆਂ ਨੀਰੂ ਵਾਸੀ ਭਰਤਪੁਰ ਜ਼ਿਲ੍ਹਾ ਨੇ ਦੱਸਿਆ ਕਿ ਉਹ ਪਿੰਡ ਵਿੱਚ ਸਫ਼ਾਈ ਦਾ ਕੰਮ ਕਰਦੇ ਹਨ। ਉਸਨੇ ਦੱਸਿਆ ਕਿ ਬੁੱਧਵਾਰ ਨੂੰ ਉਸਦਾ ਪਤੀ ਕਨ੍ਹਈਆ ਪਿੰਡ ਵਿੱਚ ਸੀਵਰੇਜ ਦੀ ਸਫ਼ਾਈ ਕਰ ਰਿਹਾ ਸੀ। ਇਸੇ ਦੌਰਾਨ ਦਿਮਾਗ ਵਿੱਚ ਗੈਸ ਚੜ੍ਹਨ ਕਾਰਨ ਉਹ ਬੇਹੋਸ਼ ਹੋ ਗਿਆ। ਇਸ ਤੋਂ ਬਾਅਦ ਉਸਦੇ ਪਤੀ ਕਨ੍ਹਈਆ ਨੂੰ ਬਚਾਉਣ ਲਈ ਉਸਦਾ ਭਤੀਜਾ ਨਵੀ ਅਤੇ ਭਰਾ ਮੋਨੂ ਵੀ ਸੀਵਰੇਜ ਵਿੱਚ ਵੜ ਗਏ ਅਤੇ ਦੋਵੇਂ ਬੇਹੋਸ਼ ਹੋ ਗਏ। ਜਦੋਂ ਉਸਨੇ ਰੌਲਾ ਪਾਇਆ ਤਾਂ ਪਿੰਡ ਦੇ ਲੋਕ ਇਕੱਠੇ ਹੋ ਗਏ ਅਤੇ ਕਿਸੇ ਤਰ੍ਹਾਂ ਤਿੰਨਾਂ ਨੂੰ ਬਾਹਰ ਕੱਢ ਕੇ ਸਿਵਲ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਇਲਾਜ ਦੌਰਾਨ ਉਸਦੇ ਪਤੀ ਕਨ੍ਹਈਆ ਦੀ ਮੌਤ ਹੋ ਗਈ, ਜਦਕਿ ਉਸਦੇ ਭਤੀਜੇ ਨਵੀ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ।
ਮੇਰਾ ਨਾਮ ਨੀਰੂ ਹੈ। ਅਸੀਂ ਰਾਜਸਥਾਨ ਦੇ ਰਹਿਣੇ ਵਾਲੇ ਹਾਂ। ਸਾਨੂੰ ਹੋ ਗਏ 20-22 ਸਾਲ ਇੱਥੇ ਕੰਮ ਕਰਦੇ ਕਰਦੇ ਭਾਜੀ। ਅਸੀਂ ਕੂੜਾ ਕਾੜਾ ਚੁੱਕਦੇ, ਨਾਲੀ ਮੋਰੀ ਵੀ ਸਾਰਿਆਂ ਦੀ ਸਾਫ਼ ਕਰਦੇ ਤੇ ਇਹਨਾਂ ਦਾ ਸੀਵਰੇਜ ਕੀ ਵੀ ਇਹਨੇ ਜ਼ਿੰਮੇਦਾਰੀ ਦੇ ਰੱਖੀ हमको। ਸੀਵਰੇਜ ਦਾ ਕੰਮ करेंगे तो ਇੱਥੇ रहेंगे, सारा काम करेंगे। अगर ਸੀਵਰੇਜ ਦਾ ਕੰਮ नहीं करेंगे तो ਤੁਸੀਂ ਪਿੰਡ ਤੇ ਨਿਕਲ ਜਾਓ, नहीं करेंगे कोई काम। ਇਹ ਚੱਕਰ ਹੈ ਇਹਨਾਂ ਦਾ। तो हम मजबूर हैं, ਸੀਵਰੇਜ ਦਾ ਵੀ ਕੰਮ ਕਰਦੇ, 4000 ਦਿੰਦੇ ਭਾਜੀ ਇਹ ਸੀਵਰੇਜ ਦਾ।
ਅੱਜ ਕੀ ਹੋਇਆ?
ਅੱਜ हुआ इनको ਸੀਨ ਸੀਵਰੇਜ ਦਾ ਕੀ ਹੈ ਕਿ ਗੰਦੇ ਹੋਏ ਸੀਵਰ, ਪਾਣੀ ਰੁਕੇ, ਡੱਕਾ ਲੱਗਿਆ, ਲੋਕਾਂ ਦੀ ਨਾਲੀ ਭਰੀ ਹੈ, ਗਟਰ ਭਰੇ, ਤੁਸੀਂ ਸੀਵਰ ਸਾਫ਼ ਕਰੋ। तो सीवर साफ करने गए तो दो मेरा घर वाला ਬੜਿਆ अंदर कन्हैया, तो ਮੇਰਾ ਭਰਾ ਬੜਿਆ ਅੰਦਰ, तो दोनों ਉੱਥੇ ਹੀ ਬੇਹੋਸ਼ ਹੋ ਗਏ। ਇੰਨਾ ਭੀੜ, ਬੜੀ ਬੜੀ ਭੀੜ ਭਾਜੀ, ਕਿਹਨੇ ਨਹੀਂ ਨਿਕਾਲਾ, ਕਿਹਨੇ ਇਦਾਂ ਨਹੀਂ ਕਿਹਾ ਕਿ ਮੈਂ ਅੰਦਰ ਵੜੂੰ तो मैं निकालूं ਉਹਨੂੰ, ਕਿਹਨੇ ਨਹੀਂ ਨਿਕਾਲਾ। ਮੈਂਨੇ ਕਿੰਨੀ ਖੱਪ ਪਾਈ, ਕਿੰਨੇ ਹੱਲਾ ਰੌਲਾ ਕਿੰਨਾ ਪਾਇਆ, ਕਿਹਨੇ ਨਹੀਂ ਨਿਕਾਲਾ। ਪਰ ਪਤਾ ਨਹੀਂ ਕਿਉਂ ਨੇ, ਪਰਮਾਤਮਾ ਦਾ ਭਲਾ ਹੋ, ਇਹਨੇ ਨਿਕਾਲਤੇ ਬਾਹਰ।
ਤਹਿਸੀਲਦਾਰ ਦੀਨਾਨਗਰ ਗੁਰਮੀਤ ਸਿੰਘ ਮਿਚਰਾ। ਇਹ ਗਟਰ ਸਾਫ਼ ਕਰਨ ਵਾਸਤੇ, ਜਿਹੜਾ ਪਿੰਡ ਦਾ ਗਟਰ ਹੈ, ਉਹਨੂੰ ਸਾਫ਼ ਕਰਨ ਵਾਸਤੇ ਅੰਦਰ ਵੜੇ ਹੋਣੇ ਪ੍ਰਾਈਵੇਟ ਤੌਰ ਤੇ, ਕਿਸੇ ਨੇ ਇਹਨਾਂ ਨੂੰ ਲਾਇਆ ਹੋਣਾ। ਤੇ ਉੱਥੇ ਗੈਸ ਚੜ੍ਹਨ ਨਾਲ ਇਹਨਾਂ ਦੀ ਹਾਲਤ ਖਰਾਬ ਹੋ ਗਈ ਤੇ ਸਰਪੰਚ ਸਾਹਿਬ ਇਹਨਾਂ ਨੂੰ ਹਸਪੀਟਲ ਲੈ ਆਏ, ਜਿਹਦੇ ਵਿੱਚੋਂ ਇੱਕ ਦੀ ਡੈਥ ਹੋ ਗਈ, ਪੂਰਾ ਹੋ ਗਿਆ, ਤੇ ਦੂਸਰੇ ਦੀ ਹਾਲਤ ਖਰਾਬ ਹੋਣ ਕਰਕੇ ਦਿਓਲ ਹਸਪੀਟਲ ਉਹਨੂੰ ਸ਼ਿਫਟ ਕੀਤਾ ਇਹਨਾਂ ਨੇ। ਇੱਕ ਬੰਦਾ ਇੱਥੇ ਹੀ ਦਾਖਲ ਹੈ, ਜਿਹਦਾ ਐਸਐਮਓ ਸਾਹਿਬ ਨੇ ਦੱਸਿਆ ਕਿ ਉਹ ਥੋੜ੍ਹਾ ਜਿਹਾ ਠੀਕ ਹੈ।